ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਅਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪਤਾਲ ਟਰਸਟ ਨੂੰ ਚੌਦਾਂ ਆਕਸੀਜਨ ਕੰਸਟ੍ਰੇਟਰ ਅਤੇ ਦੋ ਆਕਸੀਜਨ ਜਨਰੇਟਰ ਭੇਟ ਕੀਤੇ ਗਏ ਹਨ। ਇਸ ਮੌਕੇ ਗੱਲਬਾਤ ਕਰਦਿਆਂ ਸੋਮ ਪ੍ਰਕਾਸ਼ ਨੇ ਦੱਸਿਆ ਹੈ ਕਿ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪਤਾਲ ਟਰਸਟ ਜੋ ਕਿ ਲੋੜਵੰਦ ਲੋਕਾਂ ਦੀ ਸੇਵਾ ਕਰ ਰਿਹਾ ਹੈ ਅਤੇ ਇਸ ਹਸਪਤਾਲ ਨੂੰ ਆਕਸੀਜਨ ਉਪਕਰਨ ਦੀ ਵਧੇਰੇ ਲੋੜ ਸੀ, ਜਿਸ ਦੇ ਚੱਲਦਿਆਂ ਹੀ ਤਕਰੀਬਨ ਵੀਹ ਲੱਖ ਰੁਪਏ ਦੀ ਕੀਮਤ ਦੇ ਚੌਦਾਂ ਆਕਸੀਜਨ ਕੰਸਟ੍ਰੇਟਰ ਅਤੇ ਦੋ ਆਕਸੀਜਨ ਜਨਰੇਟਰ ਭੇਟ ਕੀਤੇ ਗਏ ਹਨ, ਤਾਂ ਜੋ ਲੋੜਵੰਦ ਗਰੀਬ ਮਰੀਜ਼ ਇਸ ਟਰਸਟ ਤੋਂ ਵੱਧ ਤੋਂ ਵੱਧ ਲਾਭ ਲੈ ਸਕਣ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ। ਫਗਵਾੜਾ ਵਿਖੇ ਵਿਸ਼ਵਕਰਮਾ ਮੰਦਿਰ ਵੱਲੋਂ ਪੰਜਾਹ ਬੈੱਡ ਦਾ ਹਸਪੀਟਲ ਸ਼ੁਰੂ ਕੀਤੀ ਸ਼ੁਰੂਆਤ ਕੀਤੀ ਗਈ ਹੈ। ਭਾਰਤੀ ਜਨਤਾ ਪਾਰਟੀ ਦੀ ਫਗਵਾੜਾ ਦੀ ਇਕਾਈ ਵੱਲੋਂ ਚੌਦਾਂ ਆਕਸੀਜਨ ਕੰਸਨਟਰੇਟਰ ਉਹਨਾਂ ਨੂੰ ਦਿੱਤੇ ਗਏ ਨੇ ਤਾਂ ਕਿ ਮਰੀਜ਼ਾਂ ਦੀ ਸੇਵਾ ਕੀਤੀ ਜਾ ਸਕੇ। ਭਾਰਤੀ ਜਨਤਾ ਪਾਰਟੀ ਫਗਵਾੜਾ ਵੱਲੋਂ ਇਹ ਸੇਵਾ ਕਰਕੇ ਖੁਸ਼ੀ ਪ੍ਰਾਪਤ ਹੋਈ ਹੈ। ਆਸ ਕਰਦਾ ਕਿ ਇਹਦਾ ਤੇ ਮਰੀਜ਼ਾਂ ਨੂੰ ਬਹੁਤ ਫਾਇਦਾ ਹੋਏਗਾ ਔਰ ਇਹ ਹਸਪੀਟਲ ਇਸੇ ਤਰ੍ਹਾਂ ਲੋਕਾਂ ਦੀ ਬਹੁਤ ਵੱਡੀ ਸੇਵਾ ਕਰਦਾ ਰਹੇਗਾ। ਮੇਰੀਆਂ ਬਹੁਤ ਸ਼ੁਭਕਾਮਨਾਵਾਂ।
ਟਰਸਟ ਦੇ ਪ੍ਰਧਾਨ ਪ੍ਰਦੀਪ ਧੀਮਾਨ ਨੇ ਸੋਮ ਪ੍ਰਕਾਸ਼ ਅਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਆਕਸੀਜਨ ਕੰਸਟ੍ਰੇਟਰਾਂ ਅਤੇ ਆਕਸੀਜਨ ਜਨਰੇਟਰਾਂ ਦੇਣ ਤੇ ਵਿਸ਼ੇਸ਼ ਧੰਨਵਾਦ ਕਰਦਿਆਂ ਕਿਹਾ ਕਿ ਕੁਝ ਸਮਾਂ ਪਹਿਲਾਂ ਸੋਮ ਪ੍ਰਕਾਸ਼ ਵੱਲੋਂ ਕੇਂਦਰ ਵਿੱਚ ਮੰਤਰੀ ਰਹਿੰਦਿਆਂ ਆਪਣੇ ਫੰਡ ਵਿੱਚੋਂ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪਤਾਲ ਟਰਸਟ ਫਗਵਾੜਾ ਨੂੰ ਇੱਕ ਆਈਸੀਯੂ ਵੈਨ ਵੀ ਭੇਟ ਕੀਤੀ ਸੀ, ਜਿਸ ਨਾਲ ਲੋਕਾਂ ਨੂੰ ਬਹੁਤ ਫਾਇਦਾ ਮਿਲਿਆ। ਇਸ ਮੌਕੇ ਕੌਮੀ ਸਕੱਤਰ ਕਿਸਾਨ ਮੋਰਚਾ ਅਵਤਾਰ ਮੰਡ ਅਤੇ ਭਾਜਪਾ ਆਗੂ ਰਕੇਸ਼ ਦੁੱਗਲ ਨੇ ਕਿਹਾ ਕਿ ਸਾਨੂੰ ਮਾਣ ਹੈ ਕਿ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਅਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਵਰਗੇ ਲੀਡਰ ਸਾਡੇ ਹਲਕੇ ਦੇ ਹਿੱਸੇ ਆਏ ਹਨ, ਜੋ ਕਿ ਹਰ ਇੱਕ ਦੀ ਮਦਦ ਕਰਨ ਲਈ ਵਚਨਬੱਧ ਹਨ।
ਸਾਡੇ ਆਦਰਨੀਯ ਸੋਮ ਪ੍ਰਕਾਸ਼ ਜੀ ਦਾ ਤਾਂ ਬ੍ਰਿਹਦ ਹੱਥ ਸਾਡੇ ਦੇ ਉੱਪਰ ਅ, ਬਹੁਤ ਦੇਰ ਤੋਂ ਹੈ ਔਰ ਸੁਸ਼੍ਰੀ ਅਨੀਤਾ ਜੀ, ਇਹਨਾਂ ਦਾ ਕੰਟਰੀਬਿਊਸ਼ਨ ਪੂਰੀ ਕਮਿਊਨਿਟੀ ਵਿੱਚ ਕਦੇ ਭੁੱਲਿਆ ਨਹੀਂ ਜਾ ਸਕਦਾ। ਅਸੀਂ ਮੰਦਰ ਦੀ ਔਰ ਸਾਡੇ ਚੈਰੀਟੇਬਲ ਹਸਪੀਟਲ ਦੀ ਗਰੋਥ ਜਿਹੜੀ ਹੈਗੀ ਆ, ਉਹ ਕਦੇ ਸੰਭਵ ਨਹੀਂ ਹੋ ਪਾਉਂਦੀ ਜੇ ਸਾਨੂੰ ਆਦਰਨੀਯ ਸੋਮ ਪ੍ਰਕਾਸ਼ ਜੀ ਦਾ ਕੰਟਰੀਬਿਊਸ਼ਨ ਨਹੀਂ ਮਿਲਦਾ। ਮੈਂ ਕਿੱਥੇ ਕਿੱਥੇ ਗਿਣਾਵਾਂ ਕਿ ਇਹਨਾਂ ਦਾ ਕੰਟਰੀਬਿਊਸ਼ਨ ਕਿੰਨਾ ਵੱਡਾ ਆ ਸਾਡੇ ਲਈ। ਆਹ ਹੁਣੇ ਲੇਟੈਸਟ ਵੀ ਇੱਕ ਇਹਨਾਂ ਨੇ ਬਹੁਤ ਵੱਡੀ ਜਿਹੜੀ ਆਈਸੀਯੂ ਵਾਲੀ ਸਾਨੂੰ ਐਂਬੂਲੈਂਸ ਵੀ ਦਿੱਤੀ ਹੈਗੀ ਆ ਔਰ ਮੈਨੂੰ ਲੱਗਦਾ ਫਗਵਾੜੇ ਦੇ ਵਿੱਚ ਉਹ ਕਿਤੇ ਅਵੇਲੇਬਲ ਨਹੀਂ ਹੈਗੀ। ਔਰ ਇਹ ਇਹਨਾਂ ਦੀਆਂ ਐਫਰਟਸ ਔਰ ਜਦੋਂ ਵੀ ਕਿਤੇ ਸਾਨੂੰ ਇਹਨਾਂ ਦੀ ਜ਼ਰੂਰਤ ਪਈ ਹੈਗੀ ਆ, ਇਹ ਕਦੇ ਵੀ ਟਾਈਮ ਦੀ ਨਹੀਂ ਗੱਲ ਕੀਤੀ। ਵੇਲੇ ਕੁਵੇਲੇ ਜਦੋਂ ਵੀ ਅਸੀਂ ਇਹਨਾਂ ਨੂੰ ਕਿਹਾ, ਇਹ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ ਆਏ ਆ ਔਰ ਜਿਹੜੀਆਂ ਸਾਡੀਆਂ ਦਿੱਕਤਾਂ ਮੁਸ਼ਕਲਾਂ ਹਮੇਸ਼ਾ ਹੀ ਹੱਲ ਕਰਦੇ ਰਹੇ ਆ। ਔਰ ਇਹ ਜਿਹੜੇ ਯੂਨਿਟਸ ਅੱਜ ਇਹ ਦੇ ਰਹੇ ਹੈਗੇ ਆ ਭਾਰਤੀ ਜਨਤਾ ਪਾਰਟੀ ਵੱਲੋਂ। ਅਸੀਂ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰਸਟ, ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ ਵੱਲੋਂ ਇਹਨਾਂ ਦਾ ਬਹੁਤ ਸ਼ੁਕਰਾਨਾ ਅਦਾ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਕੰਟਰੀਬਿਊਸ਼ਨ ਸਹੀ ਮਾਇਨਿਆਂ ਦੇ ਵਿੱਚ ਜਿਹਨਾਂ ਨੂੰ ਲੋੜ ਹੈ, ਜਿਹਨਾਂ ਪੇਸ਼ੈਂਟਸ ਨੂੰ ਲੋੜ ਆ, ਉਹਨਾਂ ਦੇ ਲਈ ਬਹੁਤ ਸਹਾਇਕ ਹੋਊਗਾ। ਔਰ ਮੈਂ ਭਗਵਾਨ ਵਿਸ਼ਵਕਰਮਾ ਜੀ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੀ ਜਿਹੜਾ ਰੁਤਬਾ ਔਰ ਜਿਹੜਾ ਇਹਨਾਂ ਦਾ ਇਹ ਕੰਮ ਕਰਨ ਦਾ ਢੰਗ ਆ, ਬਾਬਾ ਜੀ ਉਹਨਾਂ ਤੇ ਹਮੇਸ਼ਾ ਆਸ਼ੀਰਵਾਦ ਭਰਿਆ ਹੱਥ ਰੱਖਣ। ਔਰ ਸੁਸ਼੍ਰੀ ਅਨੀਤਾ ਜੀ ਜਿੱਦਾਂ ਸਾਰੇ ਫਗਵਾੜੇ ਦੇ ਵਿੱਚ ਨਹੀਂ, ਪੂਰੇ ਇਲਾਕੇ ਦੇ ਵਿੱਚ ਜਿੱਦਾਂ ਆਪਣਾ ਕੰਟਰੀਬਿਊਸ਼ਨ ਪਾ ਰਹੇ ਆ, ਭਾਜੀ ਹੁਣੀ ਜਿੱਦਾਂ ਕੰਟਰੀਬਿਊਸ਼ਨ ਪਾ ਰਹੇ ਆ, ਇਹ ਇਦਾਂ ਹੀ ਇਹਨਾਂ ਦੀ ਜਿਹੜੀ ਸਪਿਰਿਟ ਆ ਫਲਰਿਸ਼ ਰਵੇ, ਇਹ ਬਲੂਮਿੰਗ ਕਰਨ, ਭਗਵਾਨ ਵਿਸ਼ਵਕਰਮਾ ਜੀ ਇਹਨਾਂ ਤੇ ਆਪਣਾ ਆਸ਼ੀਰਵਾਦ ਰੱਖਣ ਹਮੇਸ਼ਾ ਹੀ। ਬੋਲ ਵਿਸ਼ਵਕਰਮਾ।